ਮੈਂ ਸਾਬਕਾ ਵਿਧਾਇਕ ਜੋਗਿੰਦਰ ਪਾਲ, ਡਿਸਟ੍ਰਿਕਟ ਪਠਾਨਕੋਟ, ਹਲਕੇ ਭੁਜ ਤੋਂ। ਜਿੰਨੇ ਵੀ ਸਾਡੇ ਦੇਸ਼ ਦੇ ਵਿੱਚ ਕਿਸਾਨ ਭਰਾ ਨੇ, ਉਹਨਾਂ ਸਾਰਿਆਂ ਨੂੰ ਮੈਂ ਵਿਸਾਖੀ ਦੇ ਸ਼ੁਭ ਦਿਹਾੜੇ ਦੇ ਉੱਤੇ ਲੱਖ ਲੱਖ ਵਧਾਈ ਦਿੰਦਾ ਔਰ ਬਾਬੇ ਨਾਨਕ ਅੱਗੇ ਮੇਰੀ ਪ੍ਰਾਰਥਨਾ ਹੈ, ਬਾਬੇ ਨਾਨਕ ਦਾ ਪੂਰੇ ਦੇਸ਼ ਦੇ ਕਿਸਾਨਾਂ ਦੇ ਉੱਤੇ ਮਿਹਰ ਭਰਿਆ ਹੱਥ ਰਵੇ, ਸਾਡੇ ਸਾਰੇ ਹੀ ਕਿਸਾਨ ਜਿਹੜੇ ਆ ਦਿਨ ਦੁਗਣੀ ਤੇ ਰਾਤ ਚੌਗੁਣੀ ਤਰੱਕੀ ਕਰਨ, ਇਹ ਮੇਰੀ ਕਾਮਨਾ ਹੈ। ਔਰ ਇੱਕ ਕਿਸਾਨ ਜਿਹੜਾ ਇਸ ਤਰ੍ਹਾਂ ਦਾ ਜਿਹੜਾ ਅੰਨਦਾਤਾ ਹੈ, ਹਰ ਚੀਜ਼ ਦੇ ਵਿੱਚ ਕੋਈ ਨਾ ਕੋਈ ਮਿਲਾਵਟ ਹੋ ਜਾਂਦੀ ਹੈ। ਇੱਕ ਕਿਸਾਨ ਇਹੋ ਜਿਹਾ ਇਮਾਨਦਾਰ ਇੱਕ ਦੇਸ਼ ਦਾ ਅੰਨਦਾਤਾ ਹੈ, ਜਿਹੜਾ ਜਿਹੜੀ ਵੀ ਫਸਲ ਲਗਾਉਂਦਾ ਉਹਦੇ ਵਿੱਚ ਕੋਈ ਹੇਰਾਫੇਰੀ, ਕੋਈ ਮਿਲਾਵਟ ਨਹੀਂ ਹੋ ਸਕਦੀ। ਤੋ ਮੈਂ ਦੇਸ਼ ਦੀ ਸਰਕਾਰ ਨੂੰ, ਸੂਬੇ ਦੀ ਸਰਕਾਰਾਂ ਨੂੰ ਇਹ ਗੱਲ ਕਹਿਣਾ ਚਾਹੁੰਦਾ ਕਿ ਕਿਸਾਨਾਂ ਨੂੰ ਵੱਧ ਤੋਂ ਵੱਧ ਕੰਸੈਸ਼ਨ ਦੇਣੀ ਚਾਹੀਦੀ ਹੈ, ਬੀਜ ਇਹਨਾਂ ਨੂੰ ਵਧੀਆ ਤੋਂ ਵਧੀਆ ਫ੍ਰੀ ਤੇ ਦੇਣੇ ਚਾਹੀਦੀ ਹੈ। ਕਣਕ ਤੁਸੀਂ ਨਿਕਲਦੀ ਹੈ ਤੇ ਚਲੋ ਗਰੀਬ ਲੋਕਾਂ ਨੂੰ ਕਣਕ ਦਿੰਦੇ, ਮੋਦੀ ਸਾਹਿਬ ਵੀ ਦੇ ਰਹੇ ਹੈ, ਸੈਂਟਰ ਦੀ ਸਰਕਾਰ ਦੇ ਰਹੀ ਹੈ, ਸਟੇਟ ਨੇ ਤਾਂ ਬੰਦ ਕਰਤੀ ਹੈ, ਲੇਕਿਨ ਕਿਸਾਨਾਂ ਨੂੰ ਵਧੀਆ ਬੀਜ ਦਿਓ ਜਿਹਦੇ ਨਾਲ ਉਤਪਾਦਨ ਜਿਹੜਾ ਉਹ ਜ਼ਿਆਦਾ ਵਧੇ, ਦੇਸ਼ ਔਰ ਸੂਬੇ ਦੀ ਜਿਹੜੀ ਤਰੱਕੀ ਹੋਏ। ਤੇ ਇਸ ਕਰਕੇ ਮੇਰੀ ਸਰਕਾਰ ਸਰਕਾਰਾਂ ਦੇ ਅੱਗੇ ਵੀ ਬੇਨਤੀ ਹੈ ਕਿ ਕਿਸਾਨਾਂ ਨੂੰ ਵਧੀਆ ਤਰੀਕੇ ਦੇ ਨਾਲ ਅੱਛੇ ਬੀਜ ਦਿਓ ਜਿਹਦੀ ਪੈਦਾਵਾਰ ਜ਼ਿਆਦਾ ਵਧੇ ਔਰ ਫ੍ਰੀ ਮਿਲਣੇ ਚਾਹੀਦੇ ਉਹਨਾਂ ਨੂੰ। ਜਿਸ ਤਰ੍ਹਾਂ ਖਾਦ ਹੈ, ਡਾਇਆ ਹੈ, ਯੂਰੀਆ ਹੈ, ਇਹਨਾਂ ਦੇ ਵੀ ਰੇਟ ਜਿਹੜੇ ਆ ਕੰਟਰੋਲ ਹੋਣੀ ਚਾਹੀਦੀ ਹੈ। ਇਹ ਨਹੀਂ ਭਈ ਜੇ ਐਂਡ ਕੇ 'ਚ ਰੇਟ ਕੋਈ ਹੈ, ਹਰਿਆਣੇ 'ਚ ਰੇਟ ਕੋਈ ਹੈ ਔਰ ਹਿਮਾਚਲ 'ਚ ਰੋਡ ਰੇਟ ਜਿਹੜੇ ਕੋਈ ਹੈ ਅਤੇ ਪੰਜਾਬ ਦੇ ਰੇਟ ਜਿਹੜੇ ਆ ਜ਼ਿਆਦਾ ਹੈ। ਸੇਮ ਇੱਕ ਰੇਟ ਹੋਣਾ ਚਾਹੀਦਾ। ਔਰ ਮੈਂ ਫੇਰ ਆਪਣੇ ਭਰਾਵਾਂ ਨੂੰ ਵਿਸਾਖੀ ਦੇ ਉੱਤੇ ਸ਼ੁਭ ਕਾਮਨਾ ਦਿੰਦਾ। ਸਾਰੇ ਦਾ ਧੰਨਵਾਦ ਹੈ। ਜੈ ਹਿੰਦ।